ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਫੇਰ ਪੰਜਾਬ ਦੀ ਮਿੰਨੀ ਸਕੱਤਰੇਤ 'ਚ ਰੇਡ ਕੀਤੀ। ਇਹ ਰੇਡ 9:05 ਦੇ ਉੱਤੇ ਕੀਤੀ ਗਈ। ਪੰਜਾਬ ਦੀ ਮਿੰਨੀ ਸਿਵਲ ਸਕੱਤਰੇਤ ਦੇ ਅੰਦਰੋਂ 14 ਸੀਨੀਅਰ ਆਈਏਐਸ ਅਧਿਕਾਰੀ ਆ ਜਿਹੜੇ ਉਹ ਗੈਰ ਹਾਜ਼ਰ ਪਾਏ ਗਏ। ਕਈ ਅਫਸਰ ਹਾਜ਼ਰ ਵੀ ਸਨ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਅਫਸਰ ਹਾਜ਼ਰ ਸਨ ਉਹਨਾਂ ਨੂੰ ਥਾਪੜਾ ਦਿੱਤਾ, ਜਿਹੜੇ ਗੈਰ ਹਾਜ਼ਰ ਸਨ ਉਹਨਾਂ ਤੇ ਸਵਾਲ ਖੜੇ ਹੋਏ। ਜਿਹੜੇ ਅਫਸਰ ਹਾਜ਼ਰ ਸਨ ਉਹਨਾਂ ਦੇ ਅੰਦਰ ਸ਼੍ਰੇਸ਼ ਕੁਮਾਰ ਤੇ ਅੰਜਲੀ ਭਾਵੜਾ ਜਿਹੇ ਸੀਰੀਅਸ ਅਫਸਰ ਸਨ ਜੋ ਲਗਾਤਾਰ ਕੰਮ ਕਰਦੇ ਨੇ। ਜਿਹੜੇ ਗੈਰ ਹਾਜ਼ਰ ਸਨ ਉਹਨਾਂ ਦੇ ਅੰਦਰ ਆਰ.ਐਸ. ਲੱਧੜ ਅਤੇ ਵੇਨੂ ਪ੍ਰਸਾਦ ਜਿਹੇ ਅਫਸਰ ਸਨ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਪਹਿਲਾਂ ਵੀ ਰੇਡ ਕਰਦੇ ਰਹੇ ਨੇ। ਸਵਾਲ ਪਹਿਲਾਂ ਵੀ ਉੱਠਦੇ ਰਹੇ ਆ ਕਿ ਇਹ ਰੇਡ ਸਿਰਫ ਇੱਕ ਮੈਸੇਜ ਦੇਣ ਲਈ ਕੀਤੀ ਜਾ ਰਹੀ ਹੈ ਮੀਡੀਆ 'ਚ ਜਾਂ ਵਾਕਈ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਲੋਕ ਸਭਾ ਚੋਣਾਂ ਤੋਂ ਬਾਅਦ ਸੀਰੀਅਸ ਹੋਏ ਨੇ। ਸਵਾਲ ਇਹ ਕਿ ਸੀਰੀਅਸ ਨੇ ਤਾਂ ਸਿਰਫ ਰੇਡ ਤੱਕ ਕੰਮ ਸੀਮਤ ਨਾ ਹੋ ਕੇ ਕੀ ਫਾਈਲਾਂ ਸਕੱਤਰੇ ਚੋਂ ਨਿਕਲ ਰਹੀਆਂ ਨੇ ਜਾਂ ਪ੍ਰੈਕਟੀਕਲ ਕੰਮ ਜੋ ਹੋਣਾਗਾ ਪੰਜਾਬ ਦੇ ਅੰਦਰ ਉਹ ਹੋ ਰਿਹਾ। ਅਗਰ ਉਹ ਪ੍ਰੈਕਟੀਕਲ ਕੰਮ ਦਾ ਵੀ ਮੈਸੇਜ ਦਿੱਤਾ ਜਾਵੇ ਤਾਂ ਪੰਜਾਬ ਦੇ ਲਈ ਜ਼ਿਆਦਾ ਬਿਹਤਰ ਹੋਏਗਾ। ਸ਼ਾਇਦ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਅਗਲੇ ਕਦਮ ਉਹ ਵੀ ਹੋਣ, ਪਰ ਲਗਾਤਾਰ ਸਵਾਲ ਹੀ ਉੱਠ ਰਹੇ ਨੇ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੋ ਇਹ ਰੇਡ ਕਰਦੇ ਰਹੇ ਨੇ ਉਹਨਾਂ ਦੇ ਸਿਆਸੀ ਅਰਥ ਕੀ ਨੇ ਔਰ ਪ੍ਰਸ਼ਾਸਨਿਕ ਤੇ ਪ੍ਰੈਕਟੀਕਲ ਅਰਥ ਕੀ ਨੇ।